ਐਮਐਸਪੀ ਦਾ ਗਰੰਟੀ ਕਾਨੂੰਨ ਲਾਗੂ ਕਰੋ। ਐਮਐਸਪੀ ਦੀ ਗਰੰਟੀ ਦਾ ਕਾਨੂੰਨ ਲਾਗੂ ਕਰੋ। ਡੱਲੇਵਾਲ ਦੀ ਜਾਨ ਬਚਾਉਣ ਲਈ ਪੂਰੀਆਂ ਮੰਗਾਂ ਲਾਗੂ ਕਰੋ, ਲਾਗੂ ਕਰੋ। ਨਵਾਂ ਮੰਡੀਕਰਨ ਸੋਧ ਬਿੱਲ ਵਾਪਸ ਲਓ। ਨਵਾਂ ਮੰਡੀਕਰਨ ਸੇਵਾ ਬਿੱਲ ਵਾਪਸ ਲਓ। ਸੰਯੁਕਤ ਕਿਸਾਨ ਮੋਰਚਾ ਜਿੰਦਾਬਾਦ। ਟਰੈਕਟਰ ਸਾਰੇ ਪਿੱਛੇ ਲੈ ਆਉਣੇ ਆ, ਜਿੰਦਾਬਾਦ। ਸਾਰੀ ਫੋਟੋ, ਵਧੀਆ ਫੋਟੋ ਆਵੇ ਤੇ।
ਦੇਖੋ, ਸਭ ਤੋਂ ਮੂਹਰੇ ਜਿਹੜੀ ਆ ਇਹ ਟਰਾਲੀ ਜਿਹੜੀ ਚੱਲਣੀ ਆ, ਇਹਦੇ ਮਗਰ ਮਗਰ ਸਾਰਿਆਂ ਨੇ ਚੱਲਣਾ। ਇਸ ਕਰਕੇ ਭਰਾਓ, ਸਾਡੀ ਬੇਨਤੀ ਆ ਇੱਥੋਂ ਦੇ ਪੁਲਿਸ ਪ੍ਰਸ਼ਾਸਨ ਨੂੰ ਕਿ ਜਿਹੜੀਆਂ ਪਿੱਛੋਂ ਗੱਡੀਆਂ ਆਉਂਦੀਆਂ, ਉਹਨਾਂ ਨੂੰ ਹੁਣ ਦੂਜਾ ਰੋਡ ਤੇ।
ਮੈਂ ਅੱਜ ਦੇ ਦਿਨ ਤੇ ਮੈਂ ਐਜ ਏ ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਪੂਰੇ ਦੇਸ਼ ਵਾਸੀਆਂ ਨੂੰ ਮੁਬਾਰਕਬਾਦ ਦੇਣਾ ਚਾਹੁੰਦਾ ਵੀ ਅੱਜ ਦਾ ਸ਼ੁਭ ਦਿਹਾੜਾ 26 ਜਨਵਰੀ, ਜਿਸ ਦਿਨ ਇੱਕ ਸੰਵਿਧਾਨ ਬਣਿਆ ਸੀ ਤੇ ਇੱਕ ਕਾਨੂੰਨ ਬਣਿਆ ਸੀ, ਅਸੀਂ ਉਸ ਦਿਹਾੜੇ ਦਾ ਸਵਾਗਤ ਕਰਦੇ ਹਾਂ। ਕਹਿਣਾ ਮੈਂ ਇਹ ਚਾਹੁੰਦਾ ਵੀ ਬੜੀ ਬਦਕਿਸਮਤੀ ਹੈ ਸਾਡੇ ਦੇਸ਼ ਵਾਸੀਆਂ ਦੀ, ਅਸੀਂ ਆਜ਼ਾਦ ਹੋ ਕੇ ਵੀ ਉਹ ਕਾਨੂੰਨ ਦੇ ਵਾਸਤੇ ਜਿਹਦੇ ਆਜ਼ਾਦੀ ਪ੍ਰਾਪਤ ਕੀਤੀ ਸੀ, ਉਹ ਅਜੇ ਤੱਕ ਕਾਨੂੰਨ ਲਾਗੂ ਨਹੀਂ ਹੋ ਸਕਿਆ। ਇੱਥੇ ਸਰਮਾਏਦਾਰਾਂ ਦਾ ਅਜੇ ਵੀ ਕਾਨੂੰਨ ਚੱਲ ਰਿਹਾ, ਲੋਕਾਂ ਦੀ ਲੋਕ ਹਿੱਤਾਂ ਸਰਕਾਰ ਅਜੇ ਤੱਕ ਲੋਕਾਂ ਨੂੰ ਦੇਖਣ ਨੂੰ ਨਹੀਂ ਮਿਲੀ। ਇਹ ਜਿਹੜਾ ਸਾਡਾ ਅੱਜ ਦਾ ਮੁਜ਼ਾਹਰਾ ਆ, ਰੋਸ ਰੈਲੀ ਨਹੀਂ, ਇਹ ਜਾਗੋ ਲਹਿਰੀ ਆ ਵੀ ਇਹੋ ਹੀ ਹੈ ਕਿ ਇਹ ਲੀਡਰਾਂ ਨੂੰ ਆਵਾਜ਼, ਮਤਲਬ ਕਿ ਸੁਚੇਤ ਹੋ ਜਾਣਾ ਚਾਹੀਦਾ ਤੇ ਲੋਕਾਂ ਦੀ ਮਨ ਦੀ ਆਵਾਜ਼ ਨੂੰ ਪਛਾਣਨਾ ਚਾਹੀਦਾ ਵੀ ਲੋਕ ਚਾਹੁੰਦੇ ਆ ਵੀ ਉਹ ਲੀਡਰ ਆਉਣ ਜਿਹੜੇ ਲੋਕਾਂ ਦੀ ਹਿੱਤਾਂ ਦੀ ਗੱਲ ਕਰਨ, ਲੋਕਾਂ ਦੀ ਸੁਰੱਖਿਆ ਦੀ ਗੱਲ ਕਰਨ, ਉਹਨਾਂ ਦੇ ਜਿਹੜੇ ਜਿਨਸਾਂ ਨੇ ਉਹਨਾਂ ਦੇ ਕੀਮਤਾਂ ਦੀ ਗੱਲ ਕਰਨ। ਅਸੀਂ ਉਹ ਲੀਡਰ ਲਿਆਵਾਂਗੇ। ਉਹ ਬਹੁਤ ਦੂਰ ਨਹੀਂ ਸਮਾਂ ਆ ਗਿਆ, ਉਹ ਸਮਾਂ ਸਮਝੋ ਸ਼ੁਰੂਆਤ ਹੋ ਚੁੱਕੀ ਆ। ਇਹਦੇ ਨਤੀਜੇ ਤੁਸੀਂ ਥੋੜ੍ਹੇ ਚਿਰ 'ਚ ਦੇਖੋਗੇ। ਅੱਜ ਦੇ ਦਿਨ ਤੇ ਅਸੀਂ ਸਾਰੇ ਦੇਸ਼ ਵਾਸੀਆਂ ਨੂੰ ਵਧਾਈ ਵੀ ਦਿੰਦੇ ਹਾਂ, ਸ਼ੁਭ ਕਾਮਨਾ ਵੀ ਕਰਦੇ ਹਾਂ ਤੇ ਪ੍ਰਣ ਵੀ ਲੈਂਦੇ ਹਾਂ ਵੀ ਅਸੀਂ ਉਹੋ ਜਿਹਾ ਇੱਕ ਕੰਟਰੀ ਲਿਆਵਾਂਗੇ ਜਿਸ ਵਿੱਚ ਹਰ ਲੋਕਾਂ ਦੀ ਗੱਲ, ਉਹਨਾਂ ਦੇ ਵਿਚਾਰਾਂ ਦੀ ਪੂਰਤੀ ਹੋਏਗੀ, ਉਹਨਾਂ ਦੀ ਚੰਗੀ ਸੋਚ ਜਿਹੜਾ ਵੀ ਰੱਖੇਗਾ ਉਹਦਾ ਲੋਕੀ ਸਵਾਗਤ ਵੀ ਕਰਨਗੇ, ਉਹਨੂੰ ਵੀ ਅੱਗੇ ਲਿਆਵਾਂਗੇ। ਇੰਨੇ ਸ਼ਬਦਾਂ ਨਾਲ ਹੀ ਥੋੜ੍ਹੇ ਜਿਹਾ ਮੈਂ ਫਿਰ ਦੇਸ਼ ਵਾਸੀਆਂ ਦਾ ਧੰਨਵਾਦ ਵੀ ਕਰਨਾ ਤੇ ਸ਼ੁਕਰਗੁਜ਼ਾਰ ਵੀ ਕਰਨਾ। ਸਾਡੀ ਜਥੇਬੰਦੀ ਨੇ ਅੱਜ ਸਿਰਮੌਰ ਡਕੌਂਦਾ ਜਥੇਬੰਦੀ ਆ, ਜਿਨ ਬਹੁਤਾਤ 'ਚ ਟਰੈਕਟਰ ਲਿਆ ਕੇ ਇਹ ਸਾਬਤ ਕਰਤਾ ਵੀ ਲੋਕਾਂ 'ਚ ਇਹ ਲਹਿਰ ਬਹੁਤ ਜ਼ਿਆਦਾ ਪ੍ਰਚਲਿਤ ਹੋ ਸਕਦੀ ਆ ਤੇ ਇਹ ਊਰਜਾ ਹਰ ਦੇਸ਼ ਦੇ ਕੋਨੇ-ਕੋਨੇ ਤੱਕ ਪਹੁੰਚਾਵਾਂਗੇ। ਇਹ ਸਾਡਾ ਪ੍ਰਣ ਹੈ, ਇਹੋ ਸਾਡਾ ਸੰਕਲਪ ਹੈ, ਇਹੋ ਸਾਡੇ ਮਨ ਦੀ ਆਵਾਜ਼ ਹੈ। ਇੰਨੇ ਲਫ਼ਜ਼ਾਂ ਨਾਲ ਫਿਰ ਸਾਰਿਆਂ ਦਾ ਧੰਨਵਾਦ ਕਰਦਾ ਹੋਇਆ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਸ਼ ਵਾਸੀਆਂ ਨੂੰ ਖੁਸ਼ਖਬਰੀ ਦੀ ਵਧਾਈ, ਮੁਬਾਰਕਬਾਦ, ਮੁਬਾਰਕਬਾਦ।
ਹਾਂਜੀ ਹਾਂਜੀ। ਕੁਮਾਰ ਸਾਹਿਬ, ਦੱਸ ਦਿਓ ਅੱਜ ਦੇ ਟਰੈਕਟਰ ਮਾਰਚ ਬਾਰੇ ਸਾਰਾ।
ਅਸੀਂ ਅੱਜ ਦਾ ਸੰਯੁਕਤ ਕਿਸਾਨ ਮੋਰਚੇ ਦਾ ਟਰੈਕਟਰ ਮਾਰਚ ਐਸ ਲੋਕਲ ਪੱਧਰ ਤੇ ਅਸੀਂ ਕਰ ਰਹੇ ਹਾਂ। ਇਸੇ ਤਰ੍ਹਾਂ ਸਾਰਿਆਂ ਸ਼ਹਿਰਾਂ ਵਿੱਚ ਹੋ ਰਿਹਾ ਵਾ, ਦੀਨਾਨਗਰ, ਦਰਾਂਗਲੇ, ਇੱਧਰ ਧਾਰੀਵਾਲ, ਕਲਾਨੌਰ, ਹਰ ਪਾਸੇ ਹੋ ਰਿਹਾ ਵਾ।
ਆ ਬਸ ਆ ਕੇ
ਅਸੀਂ ਇੱਥੋਂ ਹੁਣ ਦਾਣਾ ਮੰਡੀ ਆਹ ਜਿਹੜੀ ਹੈਗੀ ਆ ਪੁੱਡਾ ਗਰਾਊਂਡ, ਇੱਥੇ ਇਕੱਠੇ ਹੋਏ ਆ ਬਬਰੀ ਚੌਂਕ ਨੇੜੇ। ਇੱਥੋਂ ਕਾਹਨੂੰਵਾਨ ਚੌਂਕ ਜਾਵਾਂਗੇ, ਕਾਹਨੂੰਵਾਨ ਚੌਂਕ ਤੋਂ ਐਸਡੀ ਕਾਲਜ, ਤਿਬੜੀ ਚੌਂਕ, ਹਨੂੰਮਾਨ ਚੌਂਕ, ਅੱਗੇ ਜਹਾਜ਼ ਚੌਂਕ, ਜਹਾਜ਼ ਚੌਂਕ ਤੋਂ ਪੁਰਾਣੀ ਦਾਣਾ ਮੰਡੀ, ਫਿਰ ਇੱਧਰ ਨੂੰ ਪੰਚਾਇਤ ਭਵਨ ਵੱਲ ਨੂੰ ਡੀਸੀ ਦੀ ਕੋਠੀ, ਐਸਐਸਪੀ ਦੀ ਕੋਠੀ ਤੇ ਉਹ ਰਵਿਦਾਸ ਚੌਂਕ, ਉੱਥੋਂ ਡਾਕਖਾਨਾ ਚੌਂਕ, ਫਿਰ ਕਾਹਨੂੰਵਾਨ ਚੌਂਕ ਆ ਕੇ ਇਹ ਮੁੜ ਕੇ ਸਮਾਪਤ ਕਰਾਂਗੇ। ਇਹ ਲੰਬਾ ਰੂਟ ਆ ਸਾਡਾ, ਪਰ ਸ਼ਹਿਰ ਸਾਰਾ ਅਸੀਂ ਕਵਰ ਕਰਾਂਗੇ। ਅਸੀਂ ਕਿਸੇ ਨੂੰ
ਮਾਰਚ ਦੀ ਲੋੜ ਕਿਉਂ, ਜਦਕਿ ਸਰਕਾਰ ਵੱਲੋਂ ਨਿਯੋਤਾ ਦਿੱਤਾ ਗਿਆ ਹੈ 12 ਫਰਵਰੀ ਦਾ?
ਨਹੀਂ, ਸਰਕਾਰ ਨੇ ਜਿਹੜਾ 14 ਫਰਵਰੀ ਦਾ ਸੁਨੇਹਾ ਦਿੱਤਾ ਵਾ ਉਹ ਗਲਤ ਵਾ, ਬਹੁਤ ਦੂਰ ਵਾ, ਪਰ ਉਹਦੇ 'ਚ ਜ਼ਰੂਰੀ ਲਾਜ਼ਮੀ ਨਹੀਂ ਵੀ ਉਹ ਗੱਲਾਂ ਮੰਨ ਲੈਣ। ਉਹਨਾਂ ਨੂੰ ਪਹਿਲਾਂ ਹੀ ਅਨਾਉਂਸ ਕਰ ਦੇਣਾ ਸੀ, ਉਹਨਾਂ ਨੂੰ ਕਿਹੜਾ ਪਹਿਲਾਂ ਪਤਾ ਨਹੀਂ ਸੀ ਮੰਗਾਂ ਦਾ। ਇਸ ਲਈ ਸਾਡੀ ਮੁੱਖ ਮੰਗ ਵਾ ਵੀ ਸਵਾਮੀਨਾਥਨ ਕਮਿਸ਼ਨ ਦੇ ਮੁਤਾਬਕ ਕਣਕ ਫਸਲ ਦੀ ਖਰੀਦ ਦੀ ਕਾਨੂੰਨੀ ਗਰੰਟੀ ਕੀਤੀ ਜਾਵੇ, ਸਰਕਾਰ ਆਪ ਖਰੀਦੇ। ਪ੍ਰਾਈਵੇਟ ਮੰਡੀਆਂ ਨੂੰ ਨਹੀਂ ਅਸੀਂ ਵਿੱਚ ਵਾੜਨਾ ਚਾਹੁੰਦੇ। ਇਹਨਾਂ ਨੇ ਹੁਣ ਇੱਕ ਨਵਾਂ ਮੰਡੀਕਰਨ ਸੇਵਾ ਕਾਨੂੰਨ ਲਿਆਂਦਾ ਵਾ, ਉਹ ਅਸੀਂ ਕਿਸੇ ਤਰ੍ਹਾਂ ਵੀ ਬਰਦਾਸ਼ਤ ਨਹੀਂ ਕਰ ਸਕਦੇ। ਉਹ ਉਹੀ ਕਾਲੇ ਕਾਨੂੰਨ ਨੇ ਜਿਹੜੇ ਅਸੀਂ ਕਾਲੇ ਕਾਨੂੰਨ ਪਹਿਲਾਂ ਰੱਦ ਕੀਤੇ ਨੇ, ਇਸ ਲਈ ਉਹ ਬਰਦਾਸ਼ਤ ਨਹੀਂ, ਉਹਨੂੰ ਫੌਰੀ ਤੌਰ 'ਤੇ ਰੱਦ ਕਰਨਾ ਚਾਹੀਦਾ ਵਾ। ਬਿਜਲੀ ਸੋਧ ਬਿੱਲ 2020 ਰੱਦ ਕਰਨਾ ਚਾਹੀਦਾ ਵਾ। ਮਜ਼ਦੂਰਾਂ ਦੀਆਂ
ਡੱਲੇਵਾਲ ਸਾਹਿਬ ਦੀ ਤਬੀਅਤ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਅਸੀਂ ਚਾਹੁੰਦੇ ਹਾਂ ਡੱਲੇਵਾਲ ਦੀ ਸਿਹਤ ਬਹੁਤ ਖਰਾਬ ਆ, 2 ਮਹੀਨੇ ਵਰਤੇ ਹੈਗੇ ਬੈਠੇ ਨੂੰ, ਮਰਨ ਵਰਤੇ ਬੈਠੇ ਆ। ਉਹਨਾਂ ਨੂੰ 14 ਤਰੀਕ ਦਿੱਤੀ ਆ, ਬਹੁਤ ਲੰਬੀ ਆ। ਪਹਿਲਾਂ ਗੱਲਬਾਤ ਕਰਨੀ ਚਾਹੀਦੀ ਆ ਤੇ ਗੱਲਬਾਤ ਕਰਕੇ ਮੰਗਾਂ ਮੰਨ ਲੈਣੀਆਂ ਚਾਹੀਦੀਆਂ ਨੇ। ਸਿਰਫ ਗੱਲਬਾਤ ਦਾ ਸਾਨੂੰ ਮਸਲਾ ਨਹੀਂਗਾ ਕੋਈ। ਗੱਲਾਂ ਕਿਉਂ ਨਾ ਸਾਡੀਆਂ ਮੰਨੀਆਂ ਜਾਣ, ਸਾਡੀਆਂ ਮੰਗਾਂ ਕਿਉਂ ਨਾ ਮੰਨੀਆਂ ਜਾਣ, ਉਹ ਮੰਗਾਂ ਸਾਰੀਆਂ ਮੰਨਣੀਆਂ ਚਾਹੀਦੀਆਂ ਨੇ। ਅਸੀਂ ਸਿਰਫ ਕਿਸਾਨਾਂ ਵਾਸਤੇ ਨਹੀਂ ਲੜਦੇ, ਅਸੀਂ ਬੇਰੁਜ਼ਗਾਰੀ ਵਾਸਤੇ ਲੜਦੇ ਹਾਂ। ਕਹਿੰਦੇ ਬੇਰੁਜ਼ਗਾਰੀ ਭੱਤਾ ਦਿਓ ਜਾਂ ਬੇਰੁਜ਼ਗਾਰੀ ਦੂਰ ਕਰੋ, ਹਰ ਇੱਕ ਨੂੰ ਰੁਜ਼ਗਾਰ ਦੀ ਗਰੰਟੀ ਕਰੋ, ਮੌਲਿਕ ਅਧਿਕਾਰਾਂ 'ਚ ਸ਼ਾਮਲ ਕਰੋ ਰੁਜ਼ਗਾਰ ਨੂੰ, ਮਹਿੰਗਾਈ ਰੋਕੋ। ਨਾਲ ਅਸੀਂ ਚਾਹੁੰਦੇ ਹਾਂ ਜਿਹੜਾ ਮਨਰੇਗਾ ਦਾ ਮਜ਼ਦੂਰ ਵਾ, ਹਰ ਇੱਕ ਨੂੰ ਸਾਰਾ ਸਾਲ ਕੰਮ ਦਿਓ ਤੇ ਘੱਟੋ ਘੱਟ 600 ਰੁਪਇਆ ਦਿਹਾੜੀ ਦਿਓ ਤੇ ਹਰੇਕ ਸ਼ਹਿਰ ਦੇ ਇਸ ਦੇਸ਼ ਦੇ ਨਿਵਾਸੀ ਨੂੰ, ਚਾਹੇ ਮਜ਼ਦੂਰ ਵਾ, ਦੁਕਾਨਦਾਰ ਵਾ, ਕਿਸਾਨ ਵਾ, ਔਰਤ ਵਾ, ਮਰਦ ਵਾ, ਹਰ ਇੱਕ ਨੂੰ ਬੁਢਾਪਾ ਪੈਨਸ਼ਨ 10,000 ਰੁਪਇਆ ਦਿੱਤੀ ਜਾਵੇ।
ਸਾਰੀਆਂ ਕਿਸਾਨੀ ਜਥੇਬੰਦੀਆਂ ਇੱਕ ਮੰਚ ਤੇ ਆ ਗਈਆਂ,
ਸਾਰੀਆਂ ਮੰਚ ਆ ਗਈਆਂ ਨੇ ਅੱਜ ਵੀ, ਤੇ ਇਹ ਅੱਜ ਤੇ ਵੱਖੋ ਕਰ ਰਹੀਆਂ ਨੇ। 8 ਤਰੀਕ ਨੂੰ ਏਕਤਾ ਉਸਾਰਨੀ ਆ। ਅੱਜ ਸਾਰੇ ਦੇਸ਼ ਵਿੱਚ ਝੰਡਾ ਮਾਰਚ ਹੋ ਰਿਹਾ।
14 ਫਰਵਰੀ ਦੇ ਵਿੱਚ ਜਿਹੜਾ ਗੈਪ ਹੈ, 20 ਦਿਨ ਪਿਆ ਹਜੇ, ਇਹਦੇ ਵਿੱਚ ਕੁਝ ਕੀਤਾ ਜਾਣਾ?
ਹਾਂ, ਕੀਤਾ ਜਾਣਾ 8 ਤਰੀਕ ਨੂੰ। ਅਸੀਂ ਆ ਹੁਣ 2 ਤਰੀਕ ਨੂੰ, 8 ਤਰੀਕ ਨੂੰ ਬਹੁਤ ਵੱਡਾ ਮੁਜ਼ਾਹਰੇ ਕਰ ਰਹੇ ਆ, ਮੈਂਬਰ ਪਾਰਲੀਮੈਂਟਾਂ ਦੇ ਘਰਾਂ ਦੇ ਸਾਹਮਣੇ ਧਰਨੇ ਦੇ ਰਹੇ ਆ ਸਾਰੇ ਦੇਸ਼ ਵਿੱਚ ਹੀ। ਉਸ ਤੋਂ ਬਾਅਦ ਫਿਰ ਏਕਾ ਉਸਾਰਨਾ ਵਾ, ਏਕੇ ਦੇ ਬਾਅਦ ਅਗਲਾ ਪ੍ਰੋਗਰਾਮ ਸਾਡਾ ਆਊਗਾ। ਕਿੱਥੇ ਆਗੂ ਯਾਰ ਸਾਡਾ ਉਹ?
ਅੱਜ ਅਸੀਂ ਪੂਡਾ ਕਲੋਨੀ 'ਚ ਸਾਰੀ ਤਹਿਸੀਲ ਦੇ ਟਰੈਕਟਰ ਵੱਧ ਤੋਂ ਵੱਧ 200 ਪਹੁੰਚ ਗਏ ਆ, ਹੋਰ ਵੀ ਧੜਾ ਧੜ ਆ ਰਹੇ ਆ। ਬਹੁਤ ਗਿਣਤੀ ਵੱਧ ਰਹੀ ਹੈ। ਜਨਤਾ ਵਿੱਚ ਬਹੁਤ ਇਹਨਾਂ ਦੇ ਜ਼ੁਲਮ ਦੇ ਖਿਲਾਫ ਜੋਸ਼ ਹੈ ਔਰ ਬੜੇ ਹੋਸ਼ ਦੇ ਨਾਲ ਬਿਨਾਂ ਕਿਸੇ ਹੁੱਲੜਬਾਜ਼ੀ ਦੇ ਆਰਾਮਦਾਇਕ ਇਹ ਮਾਰਚ ਕੀਤਾ ਜਾਊਗਾ ਔਰ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਨੇ ਉਹ ਤੋਂ ਮੁੱਕਰੇ ਹੋਏ ਆ, ਉਹਨਾਂ ਨੂੰ ਦੁਬਾਰਾ ਜਿਹੜਾ ਸਾਡੇ ਵਿੱਚ ਥੋੜ੍ਹਾ ਜਿਹਾ ਫਰਕ ਪਿਆ ਸੀ ਯੂਨੀਅਨ ਦੇ ਵਿੱਚ, ਉਹਨੂੰ ਵੀ ਕਵਰ ਕਰ ਲਿਆ ਗਿਆ, ਏਕਾ ਕਰ ਲਿਆ ਗਿਆ ਤੇ ਅਸੀਂ ਫਿਰ ਪਹਿਲੇ ਦੀ ਤਰ੍ਹਾਂ ਹੀ ਵੱਧ ਚੜ੍ਹ ਕੇ ਹਿੱਸਾ ਲੈ ਕੇ ਤੇ ਆਪਣੀਆਂ ਮੰਗਾਂ ਨੂੰ ਮਨਾ ਕੇ ਰਵਾਂਗੇ।